ਸਤਿਕਾਰਯੋਗ ਮਾਪਿਓ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਗੁਰਨੂਰ, ਕੱਲ੍ਹ ਨੂੰ ਆਪਣੀ ਵਰਕਸ਼ਾਪ ਆ, ਤੁਹਾਨੂੰ ਪਤਾ?
ਸਤਿ ਸ਼੍ਰੀ ਅਕਾਲ। ਹਾਂ ਜਸਜੋਤ, ਮੈਨੂੰ ਪਤਾ, ਕੱਲ੍ਹ ਨੂੰ ਆਪਣੇ ਸਕੂਲ ਵਿੱਚ ਵਰਕਸ਼ਾਪ ਆ।
ਗੁਰਨੂਰ, ਫਿਰ ਵਰਕਸ਼ਾਪ ਨੂੰ ਸਫਲ ਬਣਾਉਣ ਦੇ ਕੀ ਵਿਚਾਰ ਨੇ?
ਆਪਾਂ WhatsApp ਗਰੁੱਪਾਂ ਤੇ ਵੀਡੀਓ ਬਣਾ ਕੇ ਭੇਜ ਦਾਂਗੇ ਜਸਜੋਤ।
ਅੱਛਾ, ਤੁਹਾਨੂੰ ਕੱਲ੍ਹ ਨੂੰ ਵਰਕਸ਼ਾਪ ਵਿੱਚ ਆਉਣ ਦਾ ਨਿੱਘਾ ਸੱਦਾ ਦਿੱਤਾ ਜਾਂਦਾ ਹੈ।
ਜਿੱਥੇ ਹਰ ਬੱਚੇ ਦੀ ਤਰੱਕੀ ਲਈ ਮਾਪੇ ਅਤੇ ਅਧਿਆਪਕ ਇਕੱਠੇ ਹੁੰਦੇ ਹਨ। ਤੁਹਾਡੀ ਹਾਜ਼ਰੀ ਤੁਹਾਡੇ ਬੱਚੇ ਦਾ ਹੌਸਲਾ ਬਣੇਗੀ ਅਤੇ ਘਰ ਵਿੱਚ ਤੁਹਾਡੇ ਬੱਚੇ ਦੀ ਸਿੱਖਿਆ ਦਾ ਸਮਰਥਨ ਕਰੇਗੀ।
ਗੁਰਨੂਰ, ਤੁਹਾਨੂੰ ਲੱਗਦਾ ਹੈ ਆਪਣੀ ਵਰਕਸ਼ਾਪ ਸਫਲ ਹੋ ਜੂਗੀ?
ਹਾਂ ਹਾਂ, ਮੈਨੂੰ ਪੂਰਾ ਯਕੀਨ ਆ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਕੋਸ਼ਿਸ਼ ਕਰਨੇ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ।
ਹਾਂ ਹਾਂ ਗੁਰਨੂਰ, ਯਤਨ ਤੇ ਯਕੀਨ ਤਾਂ ਪਹਾੜਾਂ ਨੂੰ ਵੀ ਹਿਲਾ ਦਿੰਦੇ ਨੇ।
ਅਸੀਂ ਤੁਹਾਡੀ ਬੇਸਬਰੀ ਨਾਲ ਉਡੀਕ ਕਰਾਂਗੇ।
ਉਮੀਦ ਕਰਾਂਗੇ ਤੁਸੀਂ ਸਾਡੀ ਵਰਕਸ਼ਾਪ ਵਿੱਚ ਜ਼ਰੂਰ ਆਉਂਗੇ। ਧੰਨਵਾਦ ਜੀ।